ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Welcome back to my new another vlog. ਅੱਜ ਤੀਸਰਾ ਦਿਨ ਹੈ ਜੀ ਪਿੰਡ ਦੇ ਵਿਕਾਸ ਦਾ। ਦੇਖੋ ਸਾਡੇ ਨਾਲ ਨੇ ਅੱਜ ਵਿੱਕੀ ਵੀਰ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਹੋ ਰਿਹਾ ਜੀ ਸਾਡੇ ਪਿੰਡ ਵੱਲੋਂ, ਸਰਪੰਚ ਸਾਹਿਬ ਵੱਲੋਂ, ਗੁਰਪ੍ਰੀਤ ਸਿੰਘ ਵੱਲੋਂ। ਗ੍ਰਾਮ ਪੰਚਾਇਤ ਜੋਗੀਪੁਰ ਛੱਪੜ ਦੀ ਪਟਾਈ ਸ਼ੁਰੂ ਕਰ ਦਿੱਤੀ ਹੈ ਜੀ, ਜੋ ਇੰਨੇ ਸਾਲ ਤੋਂ ਰੁਕਿਆ ਹੋਇਆ ਸੀ ਕੰਮ, ਤੇ ਬਹੁਤ ਵਧੀਆ ਉਪਰਾਲਾ। ਸਾਡੇ ਪਿੰਡ ਦੇ ਸੱਜਣ ਪੂਰੇ ਬੈਠੇ ਹਨ ਸਾਰੇ ਤੇ ਜੋ ਸਾਥ ਦੇ ਰਹੇ ਹਨ।
ਕਹਿੰਦੇ ਜੌਂਡੀਅਰ ਤੇ ਜੌਂਡੀਅਰ ਹੋ ਗਏ ਜੀ, ਤਿੰਨ ਜੌਂਡੀਅਰ ਹੋ ਗਏ, ਇੱਕ ਹੋਲੈਂਡ। ਕਿਆ ਬਾਤ ਹੈ।
ਮੈਂ ਵੇਖੀ ਜੋ ਕਿੰਨਾ ਸੋਹਣਾ ਖਿੱਚੇ ਕਰਾ।
ਹਾਂਜੀ ਲੱਖੀ ਵੀਰ ਜੀ, ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ? ਟੋਬੇ ਦੀ ਇੱਧਰ ਵੀਰ ਜੀ ਵੀ ਆ ਚੁੱਕੇ ਨੇ। ਸਤਿ ਸ੍ਰੀ ਅਕਾਲ ਮਿੰਦਰ ਵੀਰ ਜੀ, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਜੀ।
ਅੱਛਾ ਜੀ,
ਵਧੀਆ ਵਧੀਆ ਬਲੌਗ ਬਣਾਏ ਕਰ ਜਿਹੜੇ ਤੇਰੇ ਮਤਲਬ ਫਾਲੋਅਰ ਬਹੁਤ ਛੇਤੀ ਵਧਣ।
ਠੀਕ ਹੈ ਜੀ, ਠੀਕ ਹੈ, thank you, ਬਹੁਤ ਧੰਨਵਾਦ ਜੀ। ਹਨਾ ਮਾਮਾ ਜੀ? ਹੋਰ ਬਾਪੂ ਜੀ ਠੀਕ ਠਾਕ ਹੋ ਜੀ?
ਠੀਕ ਹੈ ਜੀ, ਹੋਰ ਸੁਣਾਓ?
ਆ ਤੁਸੀਂ ਬਾਪੂ ਪਛਾਣ ਲਿਆ ਹੋਣਾ ਜੀ, ਹੋਲੀ ਵਾਲਾ ਬਾਪੂ ਜੀ ਹੈ ਸਾਡਾ, ਹੋਲੀ ਵਾਲਾ।
ਹੋਲੀ ਵਾਲਾ।
ਇਹਨਾਂ ਦੀ ਬਹੁਤ ਵੀਡੀਓ ਚੱਲੀ ਸੀ,
ਕੰਮ ਕਿਹਾ ਜਾ ਰਿਹਾ?
ਹਾਂ, ਇੱਕ ਮਿਲੀਅਨ ਤੇ ਪਹੁੰਚ ਗਈ ਸੀ ਇਹਨਾਂ ਦੀ ਵੀਡੀਓ। ਆਏ ਜਿੱਤੇ ਸੀ ਬਾਪੂ ਜੀ ਜਿਨ੍ਹਾਂ ਨੇ ਸਪਰੇਅ ਕੀਤੀ ਸੀ। ਦੇਖੋ ਮਣੀ ਚੱਲਦਾ ਹੋਇਆ ਟਰੈਕਟਰ ਤੇ, ਸਾਡਾ ਮਣੀ ਵੀਰ ਸੇਵਾ ਕਰਦਾ ਹੋਇਆ। ਹੌਲੀ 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 ਵਿੱਕੀ ਵੀਰ ਤੇਜ਼ ਚੱਲਦਾ ਹਨਾ ਮਣੀ ਜੀ?
ਬਹੁਤ ਤੇਜ਼ ਚੱਲਦਾ ਜੀ ਮੁੰਡਾ ਸਾਡਾ ਮਨਪ੍ਰੀਤ ਸਿੰਘ ਮੰਨਾ ਜੋਗੀਪੁਰੀਆ।
ਹਾਂ, ਸਾਡੇ ਗੋਲਡੀ ਵੀਰ ਵੀ ਆ ਚੁੱਕੇ ਨੇ, ਦੇਖੋ।
ਇਹ ਮੁੰਡਾ ਹੌਲੀ ਚੱਲਦਾ ਆਰਾਮ ਨਾਲ, ਦੇਖੋ।
ਮਨੀ ਪਿੱਛੇ ਨਾ ਲਿਆ।
ਥੋੜਾ ਥੋੜਾ ਲਾਈ ਰੱਖ।
ਉਹ ਤੇਲ ਕਿੰਨਾ ਗਿਆ? ਮੈਂ ਤੇਲ ਇਹਨੂੰ ਨਾ ਪਿੱਛੇ ਦੇ ਲਿਆਈ ਆ, ਪਿੱਛੇ ਦੇ ਆਉ ਸਾਲੇ ਦਾ ਬੈੜ ਪ੍ਰਕਾਰ।
ਟਰੈਕਟਰ ਕੱਢ ਚੁੱਕਾ ਹੈ,
ਕਿੱਥੇ ਕੱਢ ਲਿਆ ਨੇ?
ਉਹ ਸੰਗਲ ਲਿਆ, ਸੰਗਲ ਆ ਚੱਕੀ ਮਿੱਕੀ ਸੰਗਲ ਉਹ ਪਿਆ।
ਇੱਕ ਟਰੈਕਟਰ ਕੱਢ ਗਿਆ ਜੀ। ਇੱਧਰ ਸਾਡੇ ਗੋਲਡੀ ਵੀਰ। ਹੁਣ ਗੋਲਡੀ ਵੀਰ ਕਹਿੰਦੇ ਹੁਣ ਟੋਚਰ ਪਾ ਕੇ ਕੱਢਾਂਗੇ ਟਰੈਕਟਰ। ਉਹ ਦੇਖੀ ਭਾਈ। ਹੋਰ ਗੋਲਡੀ ਵੀਰ ਜੀ,
ਉਹ ਉਰਾ ਇਹਦੇ ਪਿਆ ਨਾ।
ਉਹ ਮਿੱਟੀ ਉਹ ਮਿੱਟੀ
ਨਹੀਂ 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 ਲੱਗਦਾ ਨਹੀਂ। ਉਹ ਯਾਰ ਉਰੇ ਪਿਆ, ਮੈਂ ਹੁਣ ਦੇਖਿਆ।
ਟੋਚਰ ਮੁਕਾਬਲਾ ਹੋਊਗਾ ਹੁਣ ਦੇਖੋ ਜੀ। ਟੋਚਰ ਅਸੀਂ ਕੱਢਾਂਗੇ ਹੁਣ ਟਰੈਕਟਰ ਨੂੰ। ਦੇਖੋ,
ਓਏ ਓਏ ਪਾ ਦੇ, ਇੱਕੇ ਇੱਕੇ ਪਾ ਦੇ। ਉਹ ਜੋ ਖੁੱਲੇਗਾ ਬ੍ਰੇਕ ਦੱਬੋ ਜੀ ਬਾਹਰਲਾ,
ਓਹੋ ਸੰਗਲੀ ਟੁੱਟ ਗਈ ਜੀ,
ਬਾਹਰਲਾ ਬ੍ਰੇਕ ਦੱਬ ਲਿਆ, ਟਾਇਰ ਕਿੰਨਾ ਘੁੰਮਿਆ।
ਫੇਰ ਟੁੱਟ ਗਏ ਜੀ ਸੰਗਲ, ਫੇਰ ਟੁੱਟ ਗਿਆ ਮੇਰੇ ਵੀਰੋ। ਕਹਿੰਦੇ ਕੱਢਤੇ ਆ ਜੀ, ਕੱਢਤੇ ਆ, ਕਿਆ ਬਾਤ ਹੈ। ਕਹਿੰਦੇ ਮੁੰਡਾ ਪੱਕਾ ਹੈ। ਹੋਰ ਮਣੀਵੀਰ ਜੀ, ਕਹਿੰਦੇ ਮੈਂਬਰ ਸਾਹਿਬ ਵੀ ਲੱਗੇ ਹੋਏ ਨੇ ਸੇਵਾ ਕਰਨ। ਸੰਗਤ ਨੂੰ ਕਿੰਨਾ ਚਾਅ ਹੈ, ਦੇਖੋ ਕਿਵੇਂ ਖੜੀ ਹੈ, ਦੇਖੋ ਜੀ ਵੀ ਟੋਭੇ ਦੀ ਸਫਾਈ ਹੁੰਦੀ ਦੇਖਣਾ। ਸਾਡੇ ਵੀਰ ਰਕਵਿੰਦਰ ਸਿੰਘ ਰਿੰਕੂ ਵੀ ਆ ਗਏ ਨੇ, ਜੋ ਪਹਿਲਾਂ ਮੈਂਬਰ ਸਾਹਿਬ ਸੀ। ਹੋਰ ਜੀ, ਹੋਰ ਖੁਸ਼ੀ ਜੀ। ਚਲੋ ਜੀ ਰਿੰਕੂ ਵੀਰ, ਸਰਪੰਚ ਸਾਹਿਬ ਆ ਚੁੱਕੇ ਨੇ ਜੀ,
ਉਹ ਲਿਆਇਆ ਕਰੋ ਉਹਦਾ।
ਚਾਹ ਲੈ ਗਏ। ਚਲੋ ਜੀ,
ਪਕੌੜੇ।
ਉਹ ਛੋਟੇ ਸਰਪੰਚ ਸਾਹਿਬ ਵੀ ਆ ਗਏ ਨੇ। ਕੀ ਹਾਲ ਨੇ? ਠੀਕ ਠਾਕ ਆ? ਚਾਹ ਲੈ ਕੇ ਆਏ ਆ ਸਾਡੇ ਜੋਗੀ ਹੈ, ਕੀ ਬਾਤ ਹੈ। ਸਰਪੰਚ ਸਾਹਿਬ ਵੀ ਖੁਦ ਸੇਵਾ ਕਰ ਰਹੇ ਹੋਏ ਨੇ, ਦੇਖੋ
ਪੰਡਤ ਜੀ,
ਦੇਖੋ ਜੀ, ਸਰਪੰਚ ਸਾਹਿਬ ਵੀ ਖੁਦ ਸੇਵਾ ਕਰ ਰਹੇ ਨੇ।
ਉਹ ਗੁਰਜਿੰਦਰ ਮੈਂਬਰ ਜੋ ਉਸਤੇ ਨਾ ਅੱਗੇ ਉਹ ਸਣਾ ਟਰੈਕਟਰ ਲਿਆ ਜਾ, ਲੱਕੜਾਂ ਕਹਿ ਖਿੱਚਦੇ ਇਹਨਾਂ ਨੂੰ ਸਿਰਾ ਉਹ ਕਰਵਾ ਲਿਓ ਜੀ।
ਆਹ ਦੇਖੋ ਜੀ, ਸਰਪੰਚ ਸਾਹਿਬ ਵੀ ਖੁਦ ਸੇਵਾ ਕਰ ਰਹੇ ਨੇ ਤੇ ਨਾਲ ਛੋਟਾ ਸਰਪੰਚ ਵੀ ਬੈਠਾ ਹੋਇਆ।
ਬੈਠੇ ਬੰਦੇ ਬਹੁਤ ਬਿਠਾਇਆ ਮੈਂ, ਸਾਰਿਆਂ ਨੂੰ ਕਿਹਾ ਮੈਂ ਬੈਠੇ
ਛੋਟਾ ਸਰਪੰਚ ਹੀ ਬੈਠਿਆ। ਅਬੇ ਓਬੇ ਓਬੇ ਆ ਗਿਆ ਓਏ ਅਬੇ।
ਪੂਰੀ ਲਿਆ ਕੁਰਸੀਆਂ ਯਾਰ।
ਕੀ ਕਰ ਰਹੇ ਸੀ?
ਮੈਂ ਟੀਵੀ 'ਚ ਵਲੌਗ ਦੇਖੂੰਗਾ ਆਪਣਾ।
ਦੇਖੇਗਾ ਅੱਜ?
ਹਾਂ, ਦੇਖੂੰਗਾ।
ਲਾਈਕ ਵੀ ਕਰੇਗਾ?
ਲਾਈਕ ਤਾਂ ਕਰੂੰਗਾ ਜੀ।
ਅੱਛਾ।
ਟੀਵੀ 'ਚ ਦੇਖੂੰਗਾ।
ਠੀਕ ਹੈ। ਉਹ ਖਰਾਬ ਹੋ ਜਾਊਗਾ ਇਦਾਂ।
ਖਰਾਬ ਖਰਾਬ ਕੁਛ ਨਹੀਂ ਹੁੰਦਾ।
ਜਿਹੜਾ ਸਾਡਾ ਪੁਰਾਣਾ ਪ੍ਰੋਜੈਕਟ ਆ, ਉਹ ਵੀ ਇਸ ਚੀਜ਼ ਨਾਲ ਸੰਬੰਧਿਤ ਹੈ ਕਿ ਮਿੱਟੀ ਦਾ ਪਾਣੀ ਦਾ ਆਪਾਂ ਸਾਂਭ ਸੰਭਾਲ ਕਿਵੇਂ ਕਰਦੇ ਹਾਂ। ਵੈਸੇ ਤਾਂ ਕਾਫੀ ਸਾਰੀ ਐਨ ਜੀ ਓ ਹੋ ਗਈਆਂ, ਸਰਕਾਰੀ ਅਦਾਰੇ ਹੋ ਗਏ ਜਾਂ ਪ੍ਰਾਈਵੇਟ ਅਦਾਰੇ ਟਾਈਮ ਟੂ ਟਾਈਮ ਆਪਦਾ ਕੰਮ ਕਰ ਰਹੇ ਆ, ਪਰ ਉੱਥੇ ਕਾਫੀ ਪ੍ਰੋਗਰੈਸਿਵ ਫਾਰਮਰ ਹੋ ਗਏ ਜਿਹੜੇ ਆਪਦੇ ਲੈਵਲ 'ਤੇ ਵੀ ਆਪਦੀ ਜ਼ਮੀਨ ਲਾ ਲਓ ਜਾਂ ਆਪਦੇ ਪਰਿਵਾਰ 'ਤੇ ਤੇ ਕੰਮ ਕਰ ਰਹੇ ਆ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਜੀ, ਜਿਵੇਂ ਕਣਕ ਦੀ ਵਾਢੀ ਹੋ ਗਈ, ਝੋਨੇ ਕਰਕੇ ਲਗਭਗ ਸਾਰੇ ਵਾਹਣ ਵਿਹਲੇ ਪਏ ਆ, ਜਾਂ ਕਿਸੇ ਨੇ ਪੂਰੀ ਲਾਈ ਹੋਈ ਜਾਂ ਕਿਸੇ ਨੇ ਸਿੱਧੀ ਬਿਜਾਈ ਕਰਕੇ ਥੋੜ੍ਹੇ ਬਹੁਤੇ ਵਾਹਣ ਹੋ ਗਏ। ਤਾਂ ਜਿਵੇਂ ਆਪਾਂ ਨੂੰ ਨੋਰਮਲ ਬੁਖਾਰ ਹੋ ਜਾਂਦਾ ਜੀ, ਤਾਂ ਜਦੋਂ ਆਪਾਂ ਡਾਕਟਰ ਕੋਲ ਜਾਂਦੇ ਹਾਂ ਤਾਂ ਆਪਾਂ ਨੂੰ ਇੱਕ ਸਲਾਹ ਦਿੰਦਾ ਜੀ, ਭਾਈ ਪਹਿਲਾਂ ਆਪਦਾ ਖੂਨ ਟੈਸਟ ਕਰਵਾ ਕੇ ਆ, ਫਿਰ ਹੀ ਆਪਾਂ ਨੂੰ ਬਿਮਾਰੀ ਦਾ ਪਤਾ ਲੱਗੂਗਾ। ਤਾਂ ਉਵੇਂ ਉਸੇ ਤਰ੍ਹਾਂ ਹੀ ਆਪਣੀਆਂ ਜ਼ਮੀਨਾਂ, ਇਹਨਾਂ ਨੂੰ ਵੀ ਮਤਲਬ ਕਾਫੀ ਸਾਰੀਆਂ ਬਿਮਾਰੀਆਂ ਹੁੰਦੀਆਂ ਜਾਂ ਕਈ ਤੱਤਾਂ ਦੀ ਵਾਧ ਵੀ ਹੁੰਦੀ ਹੈ, ਕਈ ਤੱਤਾਂ ਦੀ ਘਾਟ ਹੁੰਦੀ ਆ, ਤਾਂ ਉੱਥੇ ਆਪਾਂ ਨੂੰ ਵੀ ਮਿੱਟੀ ਦਾ ਟੈਸਟ ਜ਼ਰੂਰ ਕਰਾਉਣਾ ਚਾਹੀਦਾ। ਤਾਂ ਇਹ 'ਚ ਕੀ ਆ, ਮੰਨ ਲਾ ਜਿਹੜੀ ਜ਼ਮੀਨ 'ਚ ਆਪਣੇ ਤੱਤ ਵੱਧ ਆ ਜਾਂ ਘੱਟ ਹੈ, ਆਪਾਂ ਨੂੰ ਉਹਨਾਂ ਦਾ ਪਤਾ ਲੱਗ ਜਾਂਦਾ, ਉੱਥੇ ਆਪਣੇ ਕਾਫੀ ਸਾਰੇ ਖਰਚੇ ਵੀ ਘੱਟ ਜਾਂਦੇ ਆ। ਸੇਮ ਹੀ ਪਾਣੀ ਦਾ ਪਾਣੀ ਦਾ ਵੀ ਟੈਸਟ ਆਪਾਂ ਨੂੰ ਜ਼ਰੂਰ ਕਰਾਉਣਾ ਚਾਹੀਦਾ, ਕਿਉਂਕਿ ਨੋਰਮਲ ਆਪਾਂ ਪਾਣੀ ਪੀਂਦੇ ਵੀ ਆ ਜਾਂ ਆਪਾਂ ਨੂੰ ਖੇਤਾਂ 'ਚ ਲਾਉਂਦੇ ਆ, ਤਾਂ ਉਹਦੇ ਕਰਕੇ ਆਪਣੇ ਝਾੜ 'ਤੇ ਹੀ ਇਫੈਕਟ ਪੈਂਦਾ, ਆਪਣੀ ਸਿਹਤ 'ਤੇ ਹੀ ਪੈਂਦਾ। ਤਾਂ ਉੱਥੇ ਵੀ ਆਪਾਂ ਨੂੰ ਪਾਣੀ ਦਾ ਟੈਸਟ ਜ਼ਰੂਰ ਕਰਾਉਣਾ ਚਾਹੀਦਾ। ਪਾਣੀ ਦੇ ਟੈਸਟ ਖਾਤਰ ਕੀ ਆ, ਪੰਦਰਾਂ ਮਿੰਟ ਮੋਟਰ ਚਲਾ ਕੇ ਇੱਕ ਕੱਚ ਦੀ ਬੋਤਲ ਲੈ ਲਓ ਸਾਫ਼, ਤਾਂ ਉਹ 'ਚ ਪਾਣੀ ਪਾ ਲਓ। ਇਹ ਤੋਂ ਬਾਅਦ ਕੀ ਆ, ਉਹ 'ਤੇ ਬਾਹਰ ਆਪਦੀ ਪਰਚੀ ਲਾਓ, ਨਾਂ ਲਿਖੋ, ਪਿਤਾ ਦਾ ਨਾਂ, ਪਿੰਡ, ਫੋਨ ਨੰਬਰ, ਕਿਹੜੇ ਖੇਤ ਦਾ ਸੈਂਪਲ ਲਿਆ ਆਪਾਂ, ਉਹ ਰਿਪੋਰਟ ਫਿਰ ਤੁਸੀਂ ਦਫ਼ਤਰ ਜਮ੍ਹਾਂ ਕਰਾ ਦਿਓ। ਜੇ ਤੁਹਾਨੂੰ ਐਂ ਲੱਗਦਾ ਵੀ ਸਾਡੇ ਕੋਲ ਟਾਈਮ ਨਹੀਂ ਹੈਗਾ, ਸਾਡੀ ਟੀਮ ਲਗਭਗ ਆਉਂਦੀ ਰਹਿੰਦੀ ਪਿੰਡਾਂ 'ਚ, ਇੱਕ ਦਿਨ ਸਾਨੂੰ ਦੇ ਦਿਓ, ਤਾਂ ਸਰਪੰਚ ਸਾਹਿਬ ਨਾਲ ਆਪਾਂ ਗੱਲ ਕਰ ਲਾਂਗੇ। ਉਸ ਦਿਨ ਹੀ ਆਪਾਂ ਮਿੱਟੀ ਦੇ ਟੈਸਟ ਵੀ ਕਰ ਲਾਂਗੇ ਅਤੇ ਪਾਣੀ ਦੇ ਟੈਸਟ ਵੀ ਕਰ ਲਾਂਗੇ। ਉਹ ਲਗਭਗ ਅਸੀਂ ਤੁਹਾਡਾ ਫਰੀ ਵਾਂਗੂ ਕਰਵਾ ਕੇ ਦੇ। ਸੇਮ ਹੀ ਮਿੱਟੀ ਦਾ ਜੀ। ਮਿੱਟੀ ਖਾਤਰ ਕੀ ਕਰਨਾ ਆਪਾਂ, ਜਿਹੜਾ ਆਪਣਾ ਇੱਕ ਏਕੜ ਦਾ ਖੇਤ ਹੈ, ਉੱਥੇ ਆਪਣੀ ਚਾਰ ਪੰਜ ਥਾਵਾਂ ਤੋਂ ਸੈਂਪਲ ਲੈ ਲੈਣੇ ਆ। ਮਤਲਬ ਕਹੀ ਦਾ ਇੱਕ ਟੱਕ ਮਾਰ ਕੇ ਹੀ ਜਿਹੜੀ ਉਹਦੇ ਨਾਲ ਤੈਅ ਵੀ ਸ਼ੇਪ ਦੀ ਬਣੂ, ਉਹ ਸਾਰੀ ਤੈਅ ਆਪਾਂ ਅੱਡ ਬੋਰੀ 'ਚ ਪਾ ਲੈਣੀ ਹੈ। ਬੋਰੀ ਭਾਵ ਕਿ ਉਹ ਕੋਈ ਖਾਦ ਵਾਲੀ ਨਾ ਹੋਵੇ, ਕੋਈ ਰੇਹ ਸਪਰੇਅ ਵਾਲੀ ਨਾ ਹੋਵੇ, ਸਿੰਪਲ ਨੋਰਮਲ ਬੋਰੀ। ਕਿਉਂਕਿ ਕਈ ਵਾਰੀ ਕੀ ਹੁੰਦਾ, ਆਪਾਂ ਖਾਦ ਵਾਲੀ ਲੈ ਲੈਂਦੇ ਹਾਂ ਜਾਂ ਕੋਈ ਹੋਰ ਰੇਹ ਸਪਰੇਅ ਵਾਲੀ, ਜਿਹੜੇ ਵਿੱਚ ਤੱਤ ਹੁੰਦੇ ਆ ਉਹ ਮਿੱਟੀ 'ਚ ਮਿਲ ਜਾਂਦੇ ਆ, ਤਾਂ ਉਹਦੇ ਕਰਕੇ ਆਪਣੀ ਰਿਪੋਰਟ ਵੀ ਗਲਤ ਆ ਜਾਂਦੀ ਹੈ।
ਤਾਂ ਖਾਲੀ ਲਿਫਾਫਾ ਲੈ ਕੇ ਜਿਹੜੀ ਚਾਰ ਪੰਜ ਕਿਲੋ ਮਿੱਟੀ ਹੋਊ, ਸਾਰੀ ਨੂੰ ਚੰਗੀ ਤਰ੍ਹਾਂ ਰਲਾ ਕੇ ਅੱਡ ਲਿਫਾਫੇ 'ਚ ਪਾ ਲਿਓ। ਜਿਹੜੀ ਉਹ 'ਚ ਪਰਚੀ ਪਾਉਣੀ ਹੈ ਜੀ, ਉਹ ਵੀ ਇੱਕ ਅੱਡ ਮੋਮੀ ਕਾਗਜ਼ 'ਚ ਪਾ ਲਿਓ, ਤਾਂ ਕਿ ਆਪਾਂ ਸਿੱਧੀ ਪਰਚੀ ਪਾ ਦਿੰਦੇ ਹਾਂ ਤਾਂ ਉਹ ਮਿੱਟੀ ਵੀ ਗਿੱਲੀ ਹੁੰਦੀ ਹੈ, ਸਲਾਹ ਫੜ ਜਾਂਦੀ ਹੈ, ਤਾਂ ਪਰਚੀ ਸਾਰੀ ਖਰਾਬ ਹੋ ਜਾਂਦੀ ਹੈ। ਇਸ ਤੋਂ ਬਿਨਾਂ ਗੱਲ ਕਰਦੇ ਹਾਂ ਆਪਾਂ ਏ ਡਬਲਯੂ ਡੀ ਦੀ। ਇੱਕ ਪੈਪ ਆਈ, ਇਹਦਾ ਨਾਮ ਹੈਗਾ ਅਲਟਰਨੇਟਿਵ ਵੈਟਿੰਗ ਐਂਡ ਡਰਾਇੰਗ। ਜੇ ਆਪਾਂ ਪੰਜਾਬੀ 'ਚ ਗੱਲ ਕਰੀਏ ਤਾਂ ਆਪਾਂ ਕਹਿ ਸਕਦੇ ਹਾਂ ਸੁਕਾ ਸੁਕਾ ਪਾਣੀ ਲਾਉਣਾ। ਆਪਣੇ ਏਰੀਏ 'ਚ ਸਿੱਧੀ ਬਿਜਾਈ ਹੁੰਦੀ ਹੈ ਜੀ ਆਪਣੇ ਪਿੰਡ 'ਚ ਜੀ?
ਬਹੁਤ ਹੁੰਦੀ ਆ, ਘਟ ਗਈ।
ਅਜੀ ਤਾਂ ਕਰੀ ਨਹੀਂ ਜੀ।
ਠੀਕ ਹੈ ਜੀ। ਚਲੋ ਜਿੱਥੇ ਆਪਾਂ ਮੰਨ ਲਾ ਕੱਦੂ ਵਾਲਾ ਝੋਨਾ ਲਾਉਂਦੇ ਆ ਤਾਂ ਉੱਥੇ ਮੰਨ ਲਾ ਆਏ ਸਾਲ ਰਿਪੋਰਟਾਂ 'ਚ ਲਾ ਲਓ ਜਾਂ ਆਪਾਂ ਨੂੰ ਆਪ ਦੇ ਖੇਤ ਦਾ ਵੈਸੇ ਹੀ ਪਤਾ ਹੁੰਦਾ, ਪਾਣੀ ਜ਼ਿਆਦਾ ਤੋਂ ਜ਼ਿਆਦਾ ਲੱਗ ਹੀ ਜਾਂਦਾ।
ਸਤਰੰਗੀ ਆਉਣ ਲੱਗੀ ਸੀ,
ਉਹ ਭਾਵੇਂ ਆਪਾਂ ਘੱਟ ਸਮੇਂ ਵਾਲੀਆਂ ਪਨੀਰੀਆਂ ਲਾ ਲਈਏ ਜਾਂ ਵੱਧ ਸਮੇਂ ਵਾਲੀਆਂ ਲਾ ਲਈਏ। ਤਾਂ ਉੱਥੇ ਕੀ ਆ, ਮੰਨ ਲਾ ਅਸੀਂ ਇੱਕ ਪਾਈਪ ਤਿਆਰ ਕੀਤੀ ਸੀ। ਇਹ ਕੀ ਆ, ਮੰਨ ਲਾ ਝੋਨੇ ਦੀਆਂ ਜੜ੍ਹਾਂ ਤੱਕ ਜਾਂਦੀ ਹੈ। ਜਦੋਂ ਪੰਦਰਾਂ ਦਿਨਾਂ ਬਾਅਦ ਆਪਾਂ ਪਹਿਲਾਂ ਪਾਣੀ ਲਾਉਣਾ ਤਾਂ ਉਦੋਂ ਆਪਾਂ ਕੀ ਆ, ਇਹਦੇ ਥੱਲੇ ਥੱਲੇ ਆਪਾਂ ਧਰਤੀ 'ਚ ਨੱਪ ਦਿੰਦੇ ਹਾਂ। ਨੱਪ ਕੇ ਜਿਹੜੀ ਵੀ ਇਹ 'ਚ ਮਿੱਟੀ ਹੋਊਗੀ ਉਹ ਸਾਰੀ ਬਾਹਰ ਕੱਢ ਦੇਣੀ ਆ। ਇਹ ਤੋਂ ਬਾਅਦ ਕੀ ਆਪਾਂ ਭਰ ਕੇ ਪਾਣੀ ਪੰਜ ਸੈਂਟੀਮੀਟਰ ਤੱਕ ਲਾ ਦੇਣਾ। ਪਾਣੀ ਦਾ ਲੈਵਲ ਕੀ ਆ, ਦਿਨੋਂ ਦਿਨ ਘਟਦਾ ਜਾਊਗਾ। ਜਦੋਂ ਆਹ ਪੱਚੀ ਸੈਂਟੀਮੀਟਰ ਤੇ ਆ ਗਿਆ ਜੀ, ਆਪਾਂ ਅਗਲਾ ਪਾਣੀ ਉਹਦੇ ਲਾਉਣਾ। ਇਹਦੇ ਨਾਲ ਕੀ ਆ, ਚਾਰ ਤੋਂ ਪੰਜ ਪਾਣੀ ਆਰਾਮ ਨਾਲ ਬਚ ਜਾਣਗੇ ਜੀ। ਉੱਥੇ ਆਪਣੀ ਬਿਜਲੀ ਦੀ ਬਚਤ ਵੀ ਹੋਊ ਤੇ ਨਾਲ ਨਾਲ ਕੀ ਜਿਹੜੀ ਹਾਨੀਕਾਰਕ ਗੈਸਾਂ ਹੁੰਦੀਆਂ ਉਹ ਵੀ ਘੱਟ ਪੈਦਾ ਹੋਣਗੀਆਂ। ਤੇ ਹੁਣ ਆਪਾਂ ਗੱਲ ਕਰਦੇ ਸਬਜ਼ੀਆਂ ਦੀ।
ਉਹ ਹੋ ਜਾਣੀ ਗੱਲ ਇਹਨਾਂ ਦਾ ਵੀ ਦੇਖ ਲਓ, ਲੈ ਲਿਓ, ਆਪਾਂ ਨਹੀਂ ਦੰਦੇ ਨਾ ਸੀ ਬਾਕੀ।
ਉਹ ਨਹੀਂ ਨਹੀਂ,
ਇਹ ਨਾਰਮਲ ਗੱਲ ਬਈ ਆਪਣੀ ਹੋਊਗੀ, ਸਿੰਪਲ ਅਸੀਂ ਸਰਪੰਚ ਸਾਹਿਬ ਨਾਲ ਗੱਲ ਕਰਕੇ ਲੈ ਲਓ।
ਸੋਮਵਾਰ ਨੂੰ ਆਉਣਗੇ ਸੈਂਪਲ ਲੈਣ।
ਸੋਮਵਾਰ ਨੂੰ ਸਾਨੂੰ ਦੱਸ ਦਿਓ। ਮਤਲਬ
ਸੋਮਵਾਰ ਨੂੰ ਅਸੀਂ ਕੱਢ ਰੱਖੇ ਸੈਂਪਲ।
ਹਾਂ ਹਾਂ ਬਾਈ, ਮੇਰਾ ਨੰਬਰ ਲੈ ਲਓ।
ਹੈਲੋ,
ਨੰਬਰ ਦੇ ਜਾ ਤੁਹਾਨੂੰ ਆਪਣਾ।
ਹਾਂ ਹਾਂ, ਲਿਖ ਲਓ ਜੀ।
ਲਿਖ ਗੋਰੇ, ਨੰਬਰ ਲੈ ਵੀ ਬਾਈ ਦਾ। ਨਹੀਂ ਹੈਗੀ ਪੂਰੇ ਦੇ ਪੱਟ ਕੇ ਦੇ ਬਾਈ ਦਾ ਨੰਬਰ ਲੈ।
ਦਸ ਪੰਦਰਾਂ
ਗੁਆਂਢੀਆਂ ਦੇ ਦੀ ਸੇਮੇ ਹੁਆ।
ਉਹ ਪਰਚੀ 'ਤੇ ਲਿਖਾ ਲਿਓ।
ਦਸ ਪੰਦਰਾਂ
ਹੋਰ ਪੰਦਰਾਂ ਤੈ ਦਾ ਕੀ ਹੋਏਗੀ
ਬਾਰਾਂ ਬਿਆਲੀ।
ਉਹ ਬਾਈ ਇਸ ਵੀ ਕਰਾ ਲੈ।
ਉਹ ਬੈਠ ਵੀ ਜੀ, ਤੁਹਾਨੂੰ ਬੈਠੇ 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 ਬੈਠੋ। ਉਹ ਦੋ
ਠੀਕ ਹੈ ਜੀ, ਧੰਨਵਾਦ।
ਹੈਲੋ, ਮੇਰੀ ਗੱਲ ਸੁਣ ਕੇ ਕਿਆਰੀਆਂ ਕਿਆਰੀਆਂ ਵਾਲਾ।
ਮਤਲਬ ਵੀ ਇੱਕੋ ਜੀ।
ਲਓ ਜੀ ਲਿਓ, thank you ਜੀ ਬਹੁਤ ਬਹੁਤ ਜੀ। ਫਰੂਟੀਆਂ ਦੀ ਵੀ ਸੇਵਾ ਫਰੀ ਹੈ ਦੇਖੋ।
ਰੈੱਡ ਦਾ ਦੇ ਦੇ ਯਾਰ।
ਨਾ ਨਾ ਨਮਕੀਨ ਬਈ ਜਮਾਂ ਬਿਲਕੁਲ ਫ੍ਰੀ ਆ।
ਕੰਮ ਹੋਣਾ ਚਾਹੀਦਾ ਨਾ ਅਗਲੇ ਜਿਹਨੂੰ ਅਸੀਂ ਕਹਿਣ ਜਿੱਦਾਂ ਵੀ ਠੇਕਾ ਵਧਾ ਬਾਈ।
ਲੈ ਵੀ ਸਾਡਾ ਮਨਿੰਦਰ ਯਾਰ ਵੀ ਆ ਗਿਆ, ਲੈ ਇਹਨੂੰ ਫਰੂਟੀ ਦਿੰਨੇ ਆਪਾਂ।
ਠੰਡੀ ਤਾਂ ਹੈ ਨਹੀਂ ਓਏ।
ਤੱਤੀ ਹੋਇਆ, ਤੱਤੀ ਆ ਵੀ ਫਰੂਟੀ, ਕੀ ਕਰੀਏ।
ਫਰੂਟੀਆਂ ਬੁਲਾ ਰਿਹਾ।
ਸਾਡੇ ਰਿੱਕੂ ਵੀਰ। ਓ ਬੇ, ਉਹ ਤੈਨੂੰ ਵੀ ਟਰੈਕਟਰ ਦੇ ਦੀ ਇੱਕ। ਹੈ ਕਿਹੜਾ ਚਲਾਵੇਂਗਾ? ਚੱਲ ਫਿਰ ਲੈ ਚਲਾਵੇਂਗਾ ਤੂੰ ਟਰੈਕਟਰ ਪੱਕਾ? ਚਲ ਆ ਜਾ ਫਿਰ, ਚਲਾਏਗਾ ਨਾ? ਦੇਖ ਲੈ
ਸਾਰਾ ਸਾਰਾ ਚਲਾਉਣਾ ਹੁੰਦਾ ਮੈਨੂੰ ਟਰੈਕਟਰ।
ਚਲਾਣਾ ਦਾ ਫੇਰ ਠੀਕ ਹੈ, ਤੈਨੂੰ ਦੇ ਦੇਣਾ ਇੱਕ ਟਰੈਕਟਰ ਨਾ ਪੱਕਾ।
ਹਾਂ ਠੀਕ ਹੈ, ਪਤਾ
ਥਾਪੀ ਮਾਰ ਦੇ ਫਿਰ ਇੱਕ। ਓ ਬੱਲੇ, ਸਿੱਧੂ ਮੂਸੇ ਵਾਲਾ ਮਾਰਿਓ। ਏ ਬੱਲੇ,
ਸਾਰੀ ਸਾਪੀ ਦੁਬਾਰਾ ਪੁੱਤ।
ਹੈਂ
ਆਓ ਸਰਪੰਚ ਸਾਹਿਬ ਆ ਜਾਓ,
ਸਰਪੰਚ ਸਾਹਿਬ ਉੱਥੇ ਬਹਿ ਜਾਓ ਤੁਸੀਂ, ਉੱਥੇ ਬਹਿ ਜਾਓ ਪਿੱਛੇ ਕੁਰਸੀ ਤੇ।
ਇੱਧਰ ਆ ਜਾ।
ਕਿੱਥੇ ਨਹੀਂ ਬੈਠ ਜੂਗਾ।
ਵਾੜੀ ਦੇ ਪਾ ਦੇ, ਮੈਂ ਦੋ ਸਨੇ ਖੜੇ ਕਿੱਥੇ ਆਉਣਾ।
ਹੋ ਡੈਡੀ ਜੀ ਠੀਕ ਹੋ? ਉਦੋਂ ਦੇ ਸਰਪੰਚ ਸਾਹਿਬ ਵੀ ਇੱਥੇ ਹੀ ਨੇ। ਨਮਸਤੇ। ਹੋਰ ਜੀ, ਚਾਹ ਪੀਂਦੇ ਹੋਏ ਸਰਪੰਚ ਸਾਹਿਬ। ਇਹਨਾਂ ਮੁੰਡਿਆਂ ਨੇ ਬਹੁਤ ਯੋਗਦਾਨ ਦਿੱਤਾ, ਸਵੇਰ ਦੇ ਲੱਗ ਰਹੇ ਨੇ, ਸ਼ਾਮ ਹੋ ਗਈ। ਵਾਹ ਬਾਈ ਵਾਹ ਰੋਹਿਤ, ਕਿਆ ਬਾਤ ਹੈ। ਇਹਦਾ ਡੈਡੀ ਵੀ ਲੱਗ ਰਿਹਾ ਰੋਹਿਤ ਦਾ। ਆਹ ਦੇਖੋ ਸਵਰਾਜ ਤੇ ਕਾਫੀ ਪੱਟਦਾ ਜੀ ਟੋਬਾ।
ਫਿਰ ਜੇਸੀਬੀ ਕਰਕੇ ਚੱਲਦਾ ਕਰ ਲੈ ਹਨੇ ਉੱਪਰ ਨੂੰ, ਫਿਰ ਚੱਲ ਚਲੀ ਜਾਏਗਾ ਪਾਣੀ ਜਿਵੇਂ ਗਿਰ ਗਿਆ ਮਿੱਟੀ।
ਹਾਂ ਕਰਨਾ। ਰੋਹਿਤ ਆਪਣੇ ਡੈਡੀ ਨੂੰ ਪਾਣੀ ਦਿੰਦਾ ਹੋਇਆ।
ਦੇਖੀ ਦੇਖੀ ਦੇਖੀ। ਤੁਸੀਂ ਸਵੇਰ ਦੇ ਚੱਲ ਰਹੇ ਆ ਰਿੱਕੂ ਵੀਰਾ, ਵਾਹ ਬਾਈ ਵਾਹ, ਬਹੁਤ ਸੇਵਾ ਨਿਭਾ ਰਹੇ ਹੋ। ਮੈਂ ਬਹੁਤ ਸੇਵਾ ਕੀਤੀ ਤੁਸੀਂ।
ਹੋਇਆ ਠੀਕ ਹੈ, ਸੇਵਾ ਸੇਵਾ ਹੋ ਗਿਆ।
ਹਾਂ, ਸਵੇਰ ਦੇ ਲੱਗ ਰਹੇ ਹੋ। ਪਿੰਡ ਦੇ ਬੈਠੇ ਨੇ ਬਾਕੀ। ਦੱਬ ਕੇ ਗਏ ਪਾਪੇ ਚਾਹ ਪੀ ਲੈ, ਇਹ ਪਾਪੇ ਚਾਹ ਪੀ ਲੈ। ਜਾ ਬਈ। ਹੁਣ ਸਰਪੰਚ ਸਾਹਿਬ ਜੀ ਚੱਲੇ। ਵਾਹ ਜੀ ਵਾਹ ਲੱਖੀ ਵੀਰ ਜੀ, ਚਾਹ ਪੀਓ ਜੀ।
ਕੀ ਹਾਲ
ਕਹਾਂ?
ਚੱਕ ਦੇ, ਚੱਕ ਦੇ, ਤੂੰ ਚੱਕ ਚੱਕ ਦੇ।
ਉਹ ਉਰੇ ਨਾ ਕਰੇ ਲੋਕਾਂ ਦੇ ਯਾਰ ਬਈ।
ਤੱਕ ਬੈਠੀ ਹੈ ਜੀ ਵੀ ਦੇਖੋ। ਹੋਰ ਡੈਡੀ ਜੀ ਠੀਕ ਹੋ? ਹੋਰ ਵੀਰ ਜੀ, ਬਹੁਤ ਮਿਹਨਤ ਕੀਤੀ ਤੁਸੀਂ ਅੱਜ, ਸਵੇਰ ਦੇ ਲੱਗ ਰਹੇ ਸੀ ਹਨਾ, ਸਵੇਰ ਦੇ ਹੁਣ ਬੈਠੇ ਹੋ।
ਪਿੰਡ ਦੇ ਪਿੱਛੇ ਕਰਨੀ ਪੈਣੀ ਹੈ ਜੀ।
ਵਾਹ ਬਈ ਵਾਹ ਮਣੀ, ਵਾਹ ਬਈ ਵਾਹ, ਬਹੁਤ ਨੌਜਵਾਨ, ਕੀ ਬਾਤ ਹੈ।
ਓਕੇ।
ਓਕੇ ਹੈ।
ਲੈ ਮੈਨੂੰ ਦਵਾਓ ਬੜਾ ਟਰੈਕਟਰ।
ਕਿੰਨਾ ਕਿੰਨਾ ਕਿੰਨਾ।